ਇਹ ਹੈ ਉਹ ਹੈ, ਬੇਅਦਬੀਆਂ ਹੁੰਦੀਆਂ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਬੜਾ ਰੌਲਾ ਪੈਂਦਾ, ਇੱਥੇ ਹੋਈ। ਮੈਨੂੰ ਇੱਕ ਗੱਲ ਦਾ ਜਵਾਬ ਦੱਸਿਓ ਜੇ ਮੈਂ ਗਲਤ ਹੋਵਾਂ ਤੇ, ਜਿਹੜੀ ਰੋਜ਼ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਹਾਂ, ਉਹਦਾ ਰਾਖਾ ਕੌਣ ਹੈ? ਜਿਹਨੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਸੜਕਾਂ ਤੇ ਰੋਲਿਆ, ਅਸੀਂ ਕਹਿੰਦੇ ਹਾਂ ਫਾਂਸੀ ਲਾ ਦਿਓ ਇਹਨੂੰ, ਇਹਨੂੰ ਸਜ਼ਾ ਦੇਣੀ ਚਾਹੀਦੀ ਹੈ। ਪਰ ਜਿਹੜੀ ਸੰਗਤ ਗੁਰੂ ਦਰਬਾਰ ਜਾ ਕੇ ਗੁਰੂ ਦੀ ਬੇਅਦਬੀ ਕਰਦੀ ਹੈ, ਉਹਦੀ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਅੱਜ ਕਿਸੇ ਅਫਸਰ ਦੇ ਦਫ਼ਤਰ 'ਚ ਜਾਈਏ, ਅਸੀਂ ਫੋਨ ਨੂੰ ਬੰਦ ਕਰ ਲੈਂਦੇ ਹਾਂ, ਅਫਸਰ ਗੁੱਸੇ ਨਾ ਹੋ ਜਾਏ, ਤੇ ਇੱਥੇ ਗੁਰੂ ਦਰਬਾਰ 'ਚ ਬੈਠਿਆਂ ਸਾਡਾ ਫੋਨ ਵੱਜੇ, ਅਸੀਂ ਚੱਕ ਲੈਂਦੇ ਹਾਂ। ਇਹਦਾ ਮਤਲਬ ਸਾਨੂੰ ਗੁਰੂ ਦਾ ਡਰ ਨਹੀਂ, ਇੱਕ ਇਨਸਾਨ ਦਾ ਡਰ ਹੈ। ਇਹ ਬੇਅਦਬੀ ਹੈ। ਜਿੱਦਣ ਇਹ ਬੇਅਦਬੀਆਂ ਬੰਦ ਹੋਣਗੀਆਂ, ਉਸ ਦਿਨ ਦੂਜੀਆਂ ਬੇਅਦਬੀਆਂ ਆਪੇ ਬੰਦ ਹੋ ਜਾਣਗੀਆਂ। ਜਦੋਂ ਕਿਸੇ ਨੂੰ ਪੁੱਛ ਲਓ, ਕਹਿੰਦਾ ਗੁਰੂ ਘਰ ਤੇ ਆਪ ਤੁਸੀਂ ਬੇਅਦਬੀਆਂ ਕਰਦੇ ਹੋ, ਸੰਗਤ ਰੋਜ਼ ਬੇਅਦਬੀ ਕਰਦੀ ਹੈ ਗੁਰੂ ਸਾਹਿਬ ਦੀ, ਉਸ ਬੇਅਦਬੀ ਨੂੰ ਕੌਣ ਰੋਕੇਗਾ? ਅੱਖਾਂ ਬੰਦ ਕਰਕੇ ਬਹਿ ਗਿਆ ਸੀ। ਸਾਨੂੰ ਸਿਰਫ ਉਹ ਬੇਅਦਬੀ ਦਿਖਦੀ ਹੈ ਜਦੋਂ ਗੁਰੂ ਸਾਹਿਬ ਦੇ ਅੰਗ ਪਾੜੇ ਜਾਂਦੇ ਨੇ। ਨਹੀਂ, ਗੁਰੂ ਸਾਹਿਬ ਦਾ ਸਤਿਕਾਰ ਤੇ ਸਦਾ ਕਾਇਮ ਰਹਿਣਾ ਚਾਹੀਦਾ। ਅਸੀਂ ਸਿੱਖ ਹੋ ਕੇ ਗੁਰੂ ਸਾਹਿਬ ਦੀ ਜ਼ਿਆਦਾ ਬੇਅਦਬੀ ਕਰਦੇ ਹਾਂ।